ਸਤਿ ਸ੍ਰੀ ਅਕਾਲ ਜੀ। ਅੱਜ ਆਪਾਂ ਵੀਡੀਓ ਬਣਾਉਣ ਲੱਗੇ ਸੀਗੇ ਵੀ ਪੰਜਾਬੀ ਮਿਊਜ਼ਿਕ ਬਾਰੇ, ਵੀ ਪੰਜਾਬੀ ਮਿਊਜ਼ਿਕ ਆ ਜਿਹੜਾ ਉਹ ਇਕੱਲਾ ਇੰਡੀਆ ਦੇ ਵਿੱਚ ਨਹੀਂ ਚੱਲਦਾ, ਵੀ ਸਾਰੀ ਦੁਨੀਆ ਦੇ ਵਿੱਚ ਹੀ ਅੱਜ ਕੱਲ੍ਹ ਪੂਰਾ ਚੱਲ ਰਿਹਾ ਵਾ। ਵੀ ਗੈਰ ਪੰਜਾਬੀ ਲੋਕ ਵੀ ਆ ਵੀ ਪੰਜਾਬੀ ਮਿਊਜ਼ਿਕ ਬੜੇ ਸ਼ੌਂਕ ਨਾਲ ਸੁਣਦੇ ਆ। ਵੀ ਜਿਵੇਂ ਕਿ ਪਿਛਲੇ ਟਾਈਮਾਂ ਦੇ ਵਿੱਚ ਵੀ ਜਿਵੇਂ ਕਿ ਵੱਖੋ ਵੱਖਰੇ ਸਿੰਗਰ ਹੋਏ ਆ ਵੀ ਵਧੀਆ ਵਧੀਆ, ਅਤੇ ਪਰ ਜਿਹੜੇ ਅੱਜ ਦੀ ਡੇਟ 'ਚ ਸਿੰਗਰ ਚੱਲ ਰਹੇ ਆ ਵੀ ਉਹਨਾਂ ਬਾਰੇ ਆਪਾਂ ਗੱਲ ਕਰਾਂਗੇ। ਉਹਨਾਂ 'ਚੋਂ ਹੀ ਇੱਕ ਸਿੰਗਰ ਆ ਵੀ ਅੱਜ ਕੱਲ੍ਹ ਟਰੈਂਡਿੰਗ ਦੇ ਵਿੱਚ ਹੀ ਚੱਲ ਰਿਹਾ ਵਾ, ਜਿਹਦਾ ਨਾਮ ਆ ਅਰਜਨ ਢਿੱਲੋਂ। ਅਤੇ ਜਿਵੇਂ ਕਿ ਇਹ ਸਿੰਗਰ ਇੰਟਰਵਿਊ ਦੇਣਾ ਵੀ ਬਹੁਤ ਘੱਟ ਪਸੰਦ ਕਰਦਾ ਵਾ, ਬਈ ਜਿਵੇਂ ਕਿ ਇਹਦੀਆਂ ਜਿਵੇਂ ਇੱਕ ਦੋ ਮਸਾਂ ਹੀ ਇੰਟਰਵਿਊ ਹੋਣਗੀਆਂ ਯੂਟਿਊਬ 'ਤੇ, ਅਤੇ ਜਿਵੇਂ ਲੋਕ ਲੋਕ ਇਹਦੇ ਬਾਰੇ ਇੰਨਾ ਜਾਣਦੇ ਨਹੀਂ ਹੈਗੇ। ਅਤੇ ਅਰਜਨ ਢਿੱਲੋਂ ਦਾ ਜਿਹੜਾ ਜਨਮ ਆ ਉਹ ਬਰਨਾਲਾ ਜ਼ਿਲ੍ਹੇ ਦੇ ਭਦੌੜ ਪਿੰਡ ਦੇ ਵਿੱਚ ਹੋਇਆ ਸੀਗਾ। ਜਿਵੇਂ ਕਿ ਨੋਰਮਲ ਜਿਹੀ ਫੈਮਿਲੀ ਸੀਗੀ, ਅਤੇ ਜਿਵੇਂ ਇਹ ਪੜ੍ਹਿਆ ਵੀ ਵਧੀਆ ਪੜ੍ਹਾਈ ਇਹਨੇ ਕੀਤੀ ਹੋਈ ਆ, ਵੀ ਮਾਸਟਰ ਡਿਗਰੀ ਆ ਜਿਹੜੀ ਪਰਫੋਰਮਿੰਗ ਆਰਟਸ ਦੇ ਵਿੱਚ ਕੀਤੀ ਆ ਵੀ ਪਟਿਆਲੇ ਯੂਨੀਵਰਸਿਟੀ ਤੋਂ। ਅਤੇ ਇਹ ਕਹਿੰਦਾ ਵਾ ਵੀ ਮੈਂ ਪੀ ਐਚ ਡੀ ਕਰਨਾ ਚਾਹੁੰਦਾ ਵਾਂ ਇਸੇ ਵਿਸ਼ੇ 'ਤੇ ਹੀ, ਵੀ ਪਰ ਮੇਰਾ ਮੇਰੇ ਕੋਲ ਹੁਣ ਟਾਈਮ ਇੰਨਾ ਹੈ ਨਹੀਂ, ਪਰ ਫਿਰ ਵੀ ਮੈਂ ਚਾਹੁੰਦਾ ਵਾਂ ਵੀ ਇਸੇ ਇਸੇ ਵਿਸ਼ੇ 'ਤੇ ਹੀ ਮੈਂ ਪੀ ਐਚ ਡੀ ਕਰਾਂ। ਅਤੇ ਬਾਕੀ ਇਹਨੇ ਲਿਖਣਾ ਜਿਹੜਾ ਉਹ ਗਿਆਰ੍ਹਵੀਂ ਬਾਰ੍ਹਵੀਂ ਦੇ ਵਿੱਚ ਸ਼ੁਰੂ ਕੀਤਾ ਸੀਗਾ, ਅਤੇ ਬਾਕੀ ਕਿਤਾਬਾਂ ਪੜ੍ਹਨ ਦਾ ਵੀ ਇਹਨੂੰ ਸ਼ੌਂਕ ਆ। ਅਤੇ ਕਹਿੰਦਾ ਵੀ ਜਦੋਂ ਮੈਂ ਵਿਹਲਾ ਹੁੰਦਾ ਵਾਂ ਜਾਂ ਮੈਂ ਲਿਖਣਾ ਪਸੰਦ ਕਰਦਾ ਵਾਂ ਅਤੇ ਜਾਂ ਮੈਂ ਕਿਤਾਬਾਂ ਪੜ੍ਹਨੀਆਂ ਪਸੰਦ ਕਰਦਾ ਵਾਂ। ਅਤੇ ਬਾਕੀ ਇਹ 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 ਕਹਿੰਦਾ ਵੀ ਉਸਤਾਦ ਮੇਰਾ ਜਿਹੜਾ ਉਹ ਕੋਈ ਨਹੀਂ ਹੈਗਾ, ਵੀ ਮੈਂ ਕਾਲਜ ਟਾਈਮ ਆ ਜਿਵੇਂ ਯੂਥ ਫੈਸਟੀਵਲ 'ਚ ਪਰਫੋਰਮ ਕਰਕੇ ਉੱਥੋਂ ਸਿੱਖਿਆ ਵਾ, ਅਤੇ ਜਾਂ ਕੋਈ ਜਿਵੇਂ ਸੀਨੀਅਰ ਆਰਟਿਸਟ ਆ ਵੀ ਉਹਨਾਂ ਨੂੰ ਸੁਣ ਕੇ ਆ ਜਿਹੜਾ ਮੈਂ ਸਿੱਖਦਾ ਰਹਿੰਦਾ ਵਾਂ। ਅਤੇ ਬਾਕੀ ਇਹਨੇ ਇਕੱਲੇ ਗਾਣੇ ਆ ਜਿਵੇਂ ਇੱਕ ਦੋ ਵਿਸ਼ਿਆਂ 'ਤੇ ਨਹੀਂ ਗਾਏ ਹੈਗੇ, ਵੀ ਹਰੇਕ ਵਿਸ਼ੇ 'ਤੇ ਹੀ ਇਹਨੇ ਗਾਣੇ ਗਾਏ ਆ, ਅਤੇ ਹਰੇਕ ਤਰਜ਼ ਆ ਜਿਹੜੀ ਇਹਨੇ ਟਰਾਈ ਕਰਨ ਦੀ ਕੋਸ਼ਿਸ਼ ਕੀਤੀ ਆ। ਜਿਵੇਂ ਕਿ ਕਹਿੰਦਾ ਵੀ ਪੁਰਾਣੇ ਟਾਈਮਾਂ ਦੇ ਵਿੱਚ ਪਹਿਲੋਂ ਢਾਡੀ ਹੁੰਦੇ ਸੀਗੇ ਵੀ ਉਹ ਬਾਰਾਂ ਗਾਉਂਦੇ ਹੁੰਦੇ ਸੀਗੇ, ਫਿਰ ਜਿਵੇਂ ਸਿੰਗਰ ਆਏ ਉਹਨਾਂ ਦਾ ਸਟਾਈਲ ਹੋਰ ਸੀਗਾ, ਵੀ ਹੁਣ ਜਿਵੇਂ ਕਹਿੰਦਾ ਵੀ ਮੈਂ ਹਰੇਕ ਤਰ੍ਹਾਂ ਦਾ ਗਾਣਾ ਗਾਉਣ ਦੀ ਕੋਸ਼ਿਸ਼ ਕਰਦਾ ਵਾਂ ਅਤੇ ਹਰੇਕ ਤਰ੍ਹਾਂ ਦੀ ਬੀਟ 'ਤੇ। ਅਤੇ ਬਾਕੀ ਕਹਿੰਦਾ ਵੀ ਜਿਹੜਾ ਜਿਵੇਂ ਕਿ ਹੁਣ ਅਸੀਂ ਦੋ ਸੌ ਗਾਣਾ ਤਿਆਰ ਕਰਦੇ ਹਾਂ ਅਤੇ ਉਹਦੇ 'ਚੋਂ ਜਿਵੇਂ ਸੱਤ ਅੱਠ ਗਾਣੇ ਹੀ ਅਸੀਂ ਰਿਲੀਜ਼ ਕਰਦੇ ਹਾਂ ਵੀ ਜਿਹੜੇ ਸਾਨੂੰ ਜ਼ਿਆਦਾ ਵਧੀਆ ਲੱਗਦੇ ਆ। ਅਤੇ ਬਾਕੀ ਕਹਿੰਦਾ ਬਈ ਬਈ ਜਿਹੜੇ ਬੰਦੇ ਦਾ ਧਿਆਨ ਆ ਵੀ ਆਪਦੇ ਨਿਸ਼ਾਨੇ ਤੇ ਹੋਵੇ, ਵੀ ਉਹ ਉੱਧਰ ਨੂੰ ਹੀ ਤੁਰਦਾ ਹੁੰਦਾ ਵਾ, ਵੀ ਆਲੇ ਦੁਆਲੇ ਆ ਜਿਹੜਾ ਉਹ ਘੱਟ ਹੀ ਦੇਖਦਾ ਹੁੰਦਾ ਵਾ। ਵੀ ਐ ਤਾਂ ਹੀ ਇਹਦਾ ਇਹਦੇ ਕਰਕੇ ਹੀ ਜਿਵੇਂ ਇਹਦੀ ਕੰਟਰੋਵਰਸੀ ਵੀ ਕਿਸੇ ਸਿੰਗਰ ਨਾਲ ਇੰਨੀ ਹੈ ਨਹੀਂ, ਬਹੁਤ ਘੱਟ ਕੰਟਰੋਵਰਸੀ ਆ, ਜਿਵੇਂ ਕੋਈ ਇੱਕ ਅੱਧੀ ਹੋਈ ਹੋਊਗੀ ਕੰਟਰੋਵਰਸੀ। ਤੇ ਬਾਕੀ ਇਹ ਕਹਿੰਦੇ ਸੀਗੇ ਵੀ ਜਿਵੇਂ ਕਿ ਇਹਦਾ ਨਾਮ ਤਾਂ ਹਰਦੀਪ ਖਾਨ ਆ, ਵੀ ਚਲੋ ਇਹ ਗੱਲ ਤਾਂ ਨਹੀਂ ਕਰਨੀ ਚਾਹੀਦੀ ਵੀ, ਪਰ ਵੀ ਇਹਨੇ ਨਾਮ ਮਾਰਕੀਟ ਦੇ ਵਿੱਚ ਆਉਣ ਲਈ ਇਹਨੇ ਅਰਜਨ ਢਿੱਲੋਂ ਆ ਜਿਹੜਾ ਉਹ ਨਾਮ ਰੱਖਿਆ ਸੀਗਾ। ਤੇ ਪਰ ਜੇ ਨਾਮਾਂ ਨੂਮਾਂ 'ਚ ਏਡੀ ਕਿਹੜੀ ਗੱਲ ਹੁੰਦੀ ਆ, ਵੀ ਬੰਦੇ ਦੀ ਕਾਬਲੀਅਤ ਦੇਖੋ ਤੇ ਬੰਦਾ ਆਪਦੀ ਕਾਬਲੀਅਤ ਦੇ ਸਿਰ 'ਤੇ ਹੀ ਸਿਰ 'ਤੇ ਹੀ ਵੀ ਜਿਹੜਾ ਪੰਜਾਬੀ ਮਿਊਜ਼ਿਕ ਦੇ ਵਿੱਚ ਵੀ ਬੁਲੰਦੀਆਂ ਦੇ ਉੱਤੇ ਆ ਜਿਹੜਾ ਉਹ ਪਹੁੰਚਿਆ ਵਾ, ਤੇ ਹਰੇਕ ਨੌਜਵਾਨ ਵੀ ਇਹਦਾ ਗਾਣਾ ਜਿਹੜਾ ਉਹ ਸੁਣਨਾ ਜਿਹੜਾ ਉਹ ਪਸੰਦ ਕਰਦਾ ਵਾ। ਤੇ ਬਾਕੀ ਇਹਨੇ ਜਿਹੜੀ ਸ਼ੁਰੂਆਤ ਕੀਤੀ ਸੀਗੀ ਵੀ ਪੰਜਾਬੀ ਫਿਲਮ ਅਫਸਰ ਦੇ ਵਿੱਚੋਂ, ਜਿਵੇਂ ਇਸ਼ਕ ਜਿਹਾ ਹੋ ਗਿਆ ਗਾਣੇ ਤੋਂ ਸ਼ੁਰੂਆਤ ਕੀਤੀ ਸੀਗੀ। ਤੇ ਫਿਰ ਇਹਨੇ ਗਾਣਾ ਜਿਹੜਾ ਇਹਦਾ ਇੱਕ ਆਇਆ ਸੀਗਾ ਵੀ ਉਹ ਹੁਣ ਪਿੰਡ ਕਿੱਥੇ ਮੁੜਦੇ ਜਿਨ੍ਹਾਂ ਦੇ ਤੂੰ ਪਿੰਡ ਪੁੱਛਦੀ, ਵੀ ਉਹ ਗਾਣਾ ਵੀ ਇਹਨੇ ਲਿਖਿਆ ਸੀਗਾ। ਤੇ ਫਿਰ ਤਾਂ ਉਹ ਤੋਂ ਬਾਅਦ ਚੋਂ ਚੱਲ ਸੋ ਚੱਲ ਹੀ ਹੋ ਗਈ। ਤੇ ਫਿਰ ਇਹਦਾ ਗਾਣਾ ਆਇਆ ਸੀਗਾ ਬਾਈ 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 ਗਾਣਾ ਆਇਆ ਸੀਗਾ, ਕਾਲਾ ਜਾਦੂ ਗਾਣਾ ਆਇਆ ਸੀਗਾ, ਤੇ ਜੱਟ ਦੀ ਜਾਨੇ ਮਨ ਗਾਣਾ ਆਇਆ ਸੀਗਾ। ਤੇ ਉਹ ਗਾਣੇ ਤਾਂ ਜਿਵੇਂ ਕਮਰਸ਼ੀਅਲ ਤਾਂ ਆਈ ਆਏ ਆ, ਤੇ ਪਰ ਇਹਦੇ ਗਾਣੇ ਜਿਵੇਂ ਕਿ ਅਲੱਗ-ਅਲੱਗ ਵਿਸ਼ਿਆਂ 'ਤੇ ਆਏ ਸੀਗੇ। ਜਿਵੇਂ ਕਿ ਇੱਕ ਹੀਰ ਗਾਣਾ ਆਇਆ ਸੀਗਾ, ਉਹਦੇ 'ਚ ਇਹ ਕਹਿੰਦਾ ਹੁੰਦਾ ਵਾ ਵੀ ਇਸੇ ਕਰਕੇ ਹੀ ਲੋਕ ਆ ਜਿਹੜਾ ਧੀਆਂ ਦਾ ਨਾਮ ਹੀਰ ਰੱਖਣ ਤੋਂ ਡਰਦੇ ਆ। ਤੇ ਫਿਰ ਇਹਦਾ ਇੱਕ ਗਾਣਾ ਆਇਆ ਸੀਗਾ ਦਾਨਾਬਾਦ, ਵੀ ਸਾਹਿਬਾ ਉੱਤੇ ਰੰਜ ਕਿਹੜੀ ਗੱਲ ਦਾ, ਦਾਨਾਬਾਦ ਬੜੀ ਦੂਰ। ਤੇ ਫਿਰ ਇਹਦਾ ਗਾਣਾ ਆਇਆ ਸੀਗਾ ਜਿਵੇਂ ਕਿ ਮਹਾਰਾਜਾ ਰਣਜੀਤ ਸਿੰਘ 'ਤੇ ਗਾਣਾ ਆਇਆ ਸੀਗਾ ਵੀ ਜਿਹਦੇ ਡੋਲੇ 'ਤੇ ਕੋਹੇ ਨੂਰ ਹੀਰਾ ਬੰਨਿਆ ਹੁੰਦਾ ਵਾ, ਤੇ ਉਹ ਫਿਰ ਮਹਾਰਾਣੀ ਜਿੰਦਾ 'ਤੇ ਵੀ ਇਹਦਾ ਗਾਣਾ ਆਇਆ ਸੀਗਾ। ਤੇ ਫਿਰ ਪੰਜਾਬ ਤੇ ਉੱਤੇ ਵੀ ਇਹਦਾ ਗਾਣਾ ਆਇਆ ਸੀਗਾ, ਵੀ ਇਹ ਉਸ ਗਾਣੇ ਦੀਆਂ ਲਾਈਨਾਂ ਸੀਗਾ ਵੀ ਸੁਰੰਗਾਂ ਵਿੱਚ ਪੰਜਾਬ ਕਿਤੇ ਹੋਣਾ, ਵੀ ਉਹ ਗਾਣੇ 'ਚ ਜਿਵੇਂ ਇਹਨੇ ਪੰਜਾਬ ਦੀ ਤਾਰੀਫ ਕੀਤੀ ਹੋਈ ਸੀਗੀ ਵੀ ਦੁਨੀਆ 'ਚ ਚਾਹੇ ਕਿਤੇ ਵੀ ਚਲੇ ਜਾਓ ਵੀ ਪੰਜਾਬ ਵਰਗਾ ਏਰੀਆ ਕਿਤੇ ਵੀ ਹੈ ਨਹੀਂ, ਵੀ ਪੰਜਾਬ ਵਰਗੇ ਇੰਨੇ ਕਵੀ ਹੋਏ ਆ, ਵੀ ਪੰਜਾਬ ਦੀ ਤਾਰੀਫ ਕੀਤੀ ਸੀਗੀ। ਫੇਰ ਜਿਵੇਂ ਕਿ ਜਦੋਂ ਕਿਸਾਨ ਧਰਨਾ ਚੱਲਦਾ ਸੀਗਾ ਉਦੋਂ ਇਹਦਾ ਗਾਣਾ ਆਇਆ ਸੀਗਾ ਵੀ ਪੰਜਾਬ ਕਿੱਥੇ ਦਬਦਾ। ਤੇ ਫਿਰ ਇਹਨੇ ਬੰਦੀ ਸਿੰਘਾਂ ਦੇ ਉੱਤੇ ਵੀ ਗਾਣਾ ਗਾਇਆ ਸੀਗਾ ਵੀ ਸੂਰਮੇ ਆਉਣ ਤਰੀਕਾਂ 'ਤੇ, ਤੇ ਉਹ ਵੀ ਗਾਣਾ ਗਾਇਆ ਸੀਗਾ। ਫਿਰ ਇੱਕ ਇਹਦਾ ਗਾਣਾ ਆਇਆ ਸੀਗਾ ਵੀ ਚਿੱਤ ਕਰ ਕਰੇ ਕੇਸ ਰੱਖ ਲਵਾਂ ਫੇਰ ਤੋਂ, ਜਿਵੇਂ ਕਿ ਬੈਕ ਟੂ ਸਿੱਖੀ ਗਾਣਾ ਆਇਆ ਸੀਗਾ ਵੀ ਜਿਹੜਾ ਨੌਜਵਾਨਾਂ ਨੇ ਬਹੁਤ ਉਹ ਗਾਣਾ ਸੁਣਿਆ ਸੀਗਾ। ਤੇ ਫਿਰ ਇੱਕ ਇਹਦਾ ਗਾਣਾ ਆਇਆ ਸੀਗਾ ਵੀ ਪਿੱਛੇ ਜੇ, ਵੀ ਜਿਵੇਂ ਕਿ ਹੁਣ ਰੋਜ਼ ਅੱਜ ਕੱਲ੍ਹ ਨਵੇਂ ਬਾਬੇ ਬਣ ਰਹੇ ਆ, ਵੀ ਇਹਦਾ ਗਾਣਾ ਆਇਆ ਸੀਗਾ ਵੀ ਕੋਈ ਜੋਬ ਨਾ ਤਾਂ ਅੱਜ ਕੱਲ੍ਹ ਸਰਵਾਈਵ ਨਹੀਂ ਹੋਣਾ, ਵੀ ਮੇਰਾ ਵੀ ਜੀਅ ਕਰਦਾ ਵਾ ਵੀ ਮੈਂ ਵੀ ਆ ਜਿਹੜਾ ਉਹ ਬਾਬਾ ਬਣ ਜਾਵਾਂ। ਤੇ ਫਿਰ ਇਹਨੇ ਇੱਕ ਗਾਣੇ ਦੇ ਵਿੱਚ ਜਿਉਣੇ ਮੋੜ ਬਾਰੇ ਵੀ ਗੱਲ ਕੀਤੀ ਸੀਗੀ। ਤੇ ਇੱਕ ਇਹਦਾ ਗਾਣਾ ਆਇਆ ਸੀਗਾ ਮਾਵਾਂ ਦੇ ਉੱਤੇ, ਵੀ ਕਹਿੰਦਾ ਵੀ ਦੁਨੀਆ ਜਿਹੜੀ ਉਹ ਆ ਮਿਸ ਕਰਦੀ ਹੁੰਦੀ ਆ, ਪਰ ਜਿਹੜੀਆਂ ਮਾਵਾਂ ਵਾਂ ਉਹੀ ਇਕੱਲੀਆਂ ਫਿਕਰ ਕਰਦੀਆਂ ਹੁੰਦੀਆਂ ਵਾ। ਤੇ ਮਾਵਾਂ ਦੇ ਉੱਤੇ ਵੀ ਇਹਦਾ ਗਾਣਾ ਆਇਆ ਸੀਗਾ। ਵੀ ਐਂ ਜਿਵੇਂ ਹਰੇਕ ਵਿਸ਼ੇ 'ਤੇ ਹੀ ਇਹਨੇ ਗਾਣਾ ਗਾਇਆ ਵਾ। ਤੇ ਬਾਕੀ ਕੀ ਬਾਕੀ ਜਿਵੇਂ ਇਹ ਕਹਿੰਦਾ ਵਾ ਬਈ ਮੇਰਾ ਜਿਵੇਂ ਕਿ ਮੇਰਾ ਮਕਸਦ ਆ ਵੀ ਜਿਵੇਂ ਕਿ ਮੈਂ ਕੱਲ੍ਹ ਨੂੰ ਜਿਵੇਂ ਲੋਕ ਆ ਵੀ ਆ ਲੋਕ ਆਏਂ ਮੈਨੂੰ ਯਾਦ ਰੱਖਣ ਬਈ ਮੇਰੇ ਗਾਣੇ ਜਦੋਂ ਸੁਣਨ ਤਾਂ ਉਹਨਾਂ ਨੂੰ ਥੋ ਆਪਦੇ ਇਤਿਹਾਸ ਬਾਰੇ ਆ ਬਈ ਜਿਹੜਾ ਉਹ ਪਤਾ ਲੱਗ ਸਕੇ। ਤੇ ਬਾਕੀ ਕਹਿੰਦਾ ਮੇਰੀ ਵੀ ਟਰਾਈ ਇਹੀ ਆ ਵੀ ਜਿਹੜੇ ਵਿਸ਼ਿਆਂ 'ਤੇ ਅੱਜ ਹਲੇ ਤੱਕ ਕੋ ਕਦੇ ਹਲੇ ਤੱਕ ਵੀ ਗਾਣੇ ਨਹੀਂ ਆਏ, ਵੀ ਮੈਂ ਟਰਾਈ ਕਰਦਾ ਵਾਂ ਵੀ ਉਹ ਵਿਸ਼ਿਆਂ 'ਤੇ ਉੱਤੇ ਵੀ ਮੈਂ ਗਾਵਾਂ ਗਾਣੇ। ਤੇ ਬਾਕੀ ਕਹਿੰਦਾ ਵੀ ਜਦੋਂ ਐਲਬਮ ਮੇਰੀ ਆਉਂਦੀ ਹੁੰਦੀ ਆ ਵੀ ਉਹਨਾਂ 'ਚ ਮੇਰੀ ਟਰਾਈ ਹੁੰਦੀ ਆ ਵੀ ਇੱਕ ਦੋ ਗਾਣੇ ਆ ਜਿਹੜੇ ਮੈਂ ਇਹੋ ਜਿਹੇ ਹਿਸਟੋਰੀਕਲ ਗਾਣੇ ਉਹਦੇ ਵਿੱਚ ਮੈਂ ਪਾ ਪਾਏ ਜਾਣ ਵੀ ਕਮਰਸ਼ੀਅਲ ਗਾਣਿਆਂ ਦੇ ਨਾਲ। ਤੇ ਬਾਕੀ ਜਿਵੇਂ ਕਿ ਅਰਜਨ ਢਿੱਲੋਂ ਆ ਜਿਹੜਾ ਅੱਜ ਕੱਲ੍ਹ ਪੂਰਾ ਟਰੈਂਡਿੰਗ ਦੇ ਵਿੱਚ ਹੀ ਚੱਲ ਰਿਹਾ ਵਾ, ਚਾਹੇ ਜਿਵੇਂ ਕਿ ਕਹਿੰਦੇ ਆ ਵੀ ਇਹ ਜਿਵੇਂ ਵੀ ਮੁਸਲਮਾਨ ਆ, ਪਰ ਮੁਸਲਮਾਨ ਹੋ ਕੇ ਵੀ ਜਿਵੇਂ ਸਿੱਖ ਧਰਮ ਦੇ ਉੱਤੇ ਇੰਨਾ ਗਾਇਆ ਵੀ ਉਹ ਵੀ ਕਾਬਲੇ ਤਾਰੀਫ ਹੀ ਆ। ਤੇ ਬਾਕੀ ਜੇ ਆਪਣੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰ ਦਿਓ ਤੇ ਚੈਨਲ ਆ ਜਿਹੜਾ ਆਪਣਾ ਸਬਸਕ੍ਰਾਈਬ ਕਰ ਦਿਓ, ਤੇ ਆਈਂ ਆਪਾਂ ਹੋਰ ਕਿਸੇ ਨਵੇਂ ਵਿਸ਼ੇ ਤੇ ਫੇਰ ਮਿਲਾਂਗੇ। ਧੰਨਵਾਦ ਜੀ।